ਵਧੀਆ ਰੋਲ ਨਿਭਾਇਆ ਜਿਹਦੇ ਚ ਕਹਾਂਗੇ ਅਸੀਂ, ਮਾੜਾ ਨਹੀਂ ਕਹਿ ਸਕਦੇ, ਵਧੀਆ।
ਉੱਥੇ ਮੈਂ ਉੱਥੇ ਇੱਕ ਵੀ ਵਿਊ ਲੈ ਰਿਹਾ ਸੀ, ਮੈਂ ਕਿਹਾ, ਤੁਸੀਂ ਦੁਬਾਰਾ ਆਓਗੇ? ਮੈਂ ਕਿਹਾ ਪਹਿਲਾਂ ਗਲਤ ਲੈ ਲਿਆ।
ਕੋਈ ਤੇ ਜਾਣ ਨਹੀਂ ਬੱਚਾ।
ਸੰਗਤ ਦਾ ਇਹ ਤਾਂ ਸੰਗਤ ਨੂੰ ਪ੍ਰੋਗਰਾਮ ਸੀ ਤਾਂ ਪ੍ਰਚਾਰਕ ਹੈ।
ਸੰਗਤ ਜਦੋਂ ਬੁਲਾਏਗੀ ਆ ਜਾਣਗੇ।
ਹਾਂਜੀ, ਕੀ ਹੈ, ਕਈ ਵਾਰ ਨਾ ਟਾਈਮ ਮਿਲੇ, ਕਿਸੇ ਹੋਰ ਪਾਸੇ ਨੂੰ ਹੋ ਜਾਂਦਾ, ਨਹੀਂ ਵੀ ਆਇਆ ਜਾ ਸਕਦਾ, ਆਇਆ ਵੀ ਜਾ ਸਕਦਾ।
ਜੀ।
ਇਹ ਚੀਜ਼ ਹੈ। ਸਾਨੂੰ ਕੋਈ ਪਤਾ ਨਹੀਂ ਇਸ ਗੱਲ ਦਾ।
ਵੀ ਸਾਨੂੰ ਇਸ ਚੀਜ਼ ਤੋਂ ਖਤਰਾ, ਉਹਨਾਂ ਨੂੰ ਉੱਤੇ ਕੰਟਰੋਲ ਕਰ ਦੇਣਾ ਬਸ।
ਬਸ ਉਹ ਤਾਂ ਉਹਨਾਂ ਨੂੰ ਤੁਸੀਂ ਜਾਣੋ, ਜਾਣੋ, ਕਹਿਣ ਦਾ ਸਾਨੂੰ ਨਹੀਂ ਇਸ ਗੱਲ ਦਾ।
ਉਹਨਾਂ ਦੀ ਡਿਊਟੀ।
ਅਸੀਂ ਤਾਂ ਆਏ ਹਾਂ ਪ੍ਰਚਾਰ ਕਰਦੇ, ਉੱਥੋਂ ਤਾਂ ਪ੍ਰਚਾਰ ਦਾ ਕੰਮ ਲੈ ਲਓ ਗੱਲਾਂ, ਬਾਕੀ ਗੱਲਾਂ ਸਾਡਾ ਕੋਈ ਮਤਲਬ ਨਹੀਂ, ਗੱਲ ਖਤਮ ਹੈ। ਅਸੀਂ ਤਾਂ ਪ੍ਰਚਾਰ ਕਰਨਾ ਹੈ, ਜੋ ਬਾਣੀ ਕਹਿੰਦੀ ਹੈ ਕਹਿਣਾ ਹੋਊਗਾ। ਕਿਸੇ ਦੇ ਮਾਫ ਨਹੀਂ ਆਉਂਦਾ ਆਉਂਦਾ ਹੈ, ਦੇਖੋ ਇਹਦੇ ਬਾਰੇ ਤਾਂ ਸਾਡਾ ਕੋਈ ਕਸੂਰ ਨਹੀਂ। ਜੇ ਹੁਣ ਜੋਤਸ਼ੀ ਕੋਲੇ ਜਾਣ ਵਾਲੇ ਦੇ ਜਾਂ ਜੋਤਸ਼ੀ ਦੇ ਕਿਵੇਂ ਮਾਫ ਖਾਊਗੀ ਗੱਲ।
ਵਿਰੋਧ ਕਰਨ ਵਾਲੇ ਵੀ ਚੰਦ ਬੰਦੇ ਹੀ ਨੇ, ਕੁਛ ਕੁ ਬੰਦੇ ਨੇ।
ਚਲੋ ਕਿੰਨੇ ਵੀ ਹੋਣ, ਇਹ ਵੀ ਕੋਈ ਮਤਲਬ ਨਹੀਂ।
ਕਮਿਊਨਿਟੀ ਜਿਹੜੀ ਹੈ ਉਹ ਜ਼ਿਆਦਾ ਮਤਲਬ ਵਿਚਾਰਾਂ ਨਾਲ ਸਹਿਮਤ ਹੈ।
ਕਈ ਵਾਰੀ ਗਲਤ ਘੱਟ ਗਿਣਤੀ ਘਟ ਜਾਂਦੀ ਹੈ ਵਿਰੋਧਾਂ ਲਈ, ਕਦੇ ਕਦੀ ਵੱਧ ਜਾਂਦੀ ਹੈ। ਸਾਨੂੰ ਇਸ ਗੱਲ ਦਾ ਵੀ ਕੋਈ ਮਤਲਬ ਨਹੀਂ। ਅਸੀਂ ਤਾਂ ਜੋ ਗੁਰੂ ਜੀ ਕਹਿੰਦੇ ਆ, ਆਪਣੀ ਸੈਂਸ ਮੁਤਾਬਕ ਮੈਂ ਜੋ ਗੁਰੂ ਸਾਹਿਬ ਕਹਿੰਦੇ ਆ ਉਹ ਬਿਆਨ ਕਰਦਾ ਹਾਂ। ਫਿਰ ਵੀ ਛੋਟੀ ਮੱਤ ਕਰਕੇ ਭੁੱਲ ਰਹਿ ਸਕਦੀ ਹੈ।
ਬਿਲਕੁਲ।
ਬਸ ਮੈਂ ਦਾਅਵਾ ਨਹੀਂ ਕਰਦਾ ਕਿ ਮੈਂ ਭੁੱਲ ਨਹੀਂ ਕਰਦਾ।
ਔਰ ਇੱਥੋਂ ਦੀ ਪੁਲਿਸ ਨੇ
ਮੈਨੂੰ ਆਪਣੀ ਚਿੰਤਾ ਕੋਈ ਨਹੀਂ ਵੀ ਇਹ ਨਾ ਹੋਵੇ ਮੇਰੇ ਕਰਕੇ ਐਵੇਂ ਆਮ ਹੀ ਲਾ ਲਓ ਵੀ ਇਸ ਵੀਰ ਦਾ ਕੋਈ ਨੁਕਸਾਨ ਹੋ ਜੇ, ਜਾਂ ਮੰਨ ਲਓ ਗੱਡੀਆਂ ਠੁੱਕ ਜਾਂਦੀਆਂ, ਕਿਸੇ ਟਾਹਲੀਆਂ ਦਾ ਨੁਕਸਾਨ ਹੋ ਜੇ, ਐਕਸੀਡੈਂਟ ਹੋ ਜੇ, ਕਹਿੰਦਾ ਇਹਨਾਂ ਨੇ ਆਪਣੀ ਲੜਾਈ ਐਕਸੀਡੈਂਟ ਕਰਵਾਤਾ।
ਬਹੁਤ ਵਧੀਆ ਸੋਚ, ਚੰਗੀ ਸੋਚ।
ਇਦਾਂ ਦਾ ਕੁਛ ਨਾ ਹੋਵੇ, ਮੇਰੀ ਇੱਛਾ ਹੈ। ਇੱਕ ਚਿੰਤਾ ਸੁਭ ਹੁੰਦੀ ਹੈ, ਮੇਰੀ ਚਿੰਤਾ ਵੀ ਕਿਸੇ ਦੂਸਰੇ ਦਾ ਮੇਰੇ ਕਰਕੇ ਨੁਕਸਾਨ ਨਾ ਹੋਵੇ। ਬਸ ਮੈਨੂੰ ਆਪਣੀ ਨਹੀਂ ਕੋਈ ਚਿੰਤਾ, ਆਪਾਂ ਦਾ ਆਪਾਂ ਗੁਰੂ ਨੂੰ ਸੌਂਪਤਾ। ਬਾਅਦ ਤਾਂ ਜਦੋਂ ਇੱਥੇ ਆਏ ਆ, ਸਮਝ ਲਓ ਐਂ ਕਹਿ ਲਓ ਵੀ ਆ ਪਿਛਲੀ ਵਾਰ ਜਿਵੇਂ ਅਸੀਂ ਆਏ ਸੀ 9 ਮਹੀਨੇ ਪਹਿਲਾਂ, ਉਦੋਂ ਵੀ ਉਹੀ ਉਹੀ ਜੋ ਪਹਿਲਾਂ ਸੀ ਬਹਾਨੇ, ਹੁਣ ਵੀ ਉਹੀ ਬਹਾਨੇ।
ਹਾਂਜੀ,
ਜਿਹੜੀ ਗੱਲ ਨੂੰ ਪੂਰੀ ਗੱਲ ਨੂੰ ਸੁਣੋ, ਉਹਨੂੰ ਮੰਨੋ। ਜੇ ਹੁਣ ਆਪਾਂ ਗੱਲ ਨੂੰ ਸੁਣ ਕੇ ਮੰਨਣਾ ਹੀ ਨਹੀਂ ਤੇ ਉਹ ਵਿਵਾਦ ਤਾਂ ਕਦੇ ਖਤਮ ਹੋਣਾ ਹੀ ਨਹੀਂ। ਕੋਈ ਅਲੱਗ ਤਰ੍ਹਾਂ ਦੀ ਵਿਚਾਰਧਾਰਾ ਰੱਖਦਾ ਹੈ, ਸਾਨੂੰ ਕੋਈ ਇਤਰਾਜ਼ ਨਹੀਂ।
ਤੁਹਾਨੂੰ ਵਿੱਚ ਪਤਾ ਹੈਗਾ ਸੀਗਾ ਵੀ ਮੇਰੇ ਉੱਥੇ ਜਾਣ ਨਾਲ ਵਿਵਾਦ ਹੋ ਸਕਦਾ, ਇਸ ਚੀਜ਼ ਦਾ ਪਤਾ ਸੀ ਤੁਹਾਨੂੰ?
ਨਹੀਂ, ਐਤਕੀ ਤਾਂ ਵਿਵਾਦ ਦਾ ਤਾਂ ਕੋਈ ਗੱਲ ਹੀ ਨਹੀਂ ਸੀਗੀ। ਪਹਿਲਾਂ ਤਾਂ ਵਿਵਾਦ ਤਾਂ ਹੁਣ ਅਸੀਂ ਸਾਰੀ ਰੱਖ ਲਓ ਆਲ ਵਰਲਡ ਤੇ ਸਾਰੇ ਜਾਂਦੇ ਆ, ਤਾਂ ਕੋਈ ਕੁਝ ਵੀ ਕਹੀ ਚੱਲੇ ਆਪਣੇ ਤੌਰ ਦੇ ਉੱਤੇ। ਇਹ ਸਾਨੂੰ ਨਹੀਂ ਇੱਦਾਂ ਕੋਈ ਸੀਗਾ।
ਤੇ ਤੁਹਾਡਾ ਕੱਲ੍ਹ ਤਰਵੀਜੋ ਇੱਕ ਦੀਵਾਨ ਹੋਇਆ ਜੀ।
ਹਾਂਜੀ।
ਮੈਂ ਲਾਈਵ ਉਹਦਾ ਪ੍ਰੋਗਰਾਮ ਦੇਖ ਰਿਹਾ ਸੀ, ਉਹਦੇ ਵਿੱਚ ਕੁਝ ਸਿੱਖਾਂ ਦੇ ਸ਼੍ਰੀ ਸਾਹਿਬ ਵੀ ਲੱਥੇ ਆ। ਸਿਕਿਉਰਿਟੀ ਨੂੰ ਧਿਆਨ ਵਿੱਚ ਰੱਖ ਕੇ ਪੁਲਿਸ ਨੇ ਕੁਝ ਸਿੱਖਾਂ ਦੇ ਸ਼੍ਰੀ ਸਾਹਿਬ ਉਤਾਰੇ ਆ ਬਾਹਰ।
ਨਹੀਂ, ਸਾਨੂੰ ਨਹੀਂ ਪਤਾ ਵੀ ਬਾਹਰ ਕਿੱਥੇ ਕੀ ਹੋਇਆ। ਦੇਖੋ, ਅਸੀਂ ਹਾਲ ਵਿੱਚ ਹੈ, ਬਾਹਰ ਪੁਲਿਸ ਵਾਲੇ ਜਾਣਨ, ਡਿਊਟੀ ਵਾਲੇ ਜਾਣਨ, ਦੂਜੇ ਜਾਣਨ, ਸਾਨੂੰ ਕੋਈ ਮਤਲਬ ਨਹੀਂ। ਅਸੀਂ ਤਾਂ ਪ੍ਰੋਗਰਾਮ ਕਰਨਾ ਹੈ, ਪ੍ਰਬੰਧ ਵਾਲਿਆਂ ਨੇ ਪ੍ਰਬੰਧ ਕੀਤਾ ਹੈ, ਗੱਲ ਸਮਝੋ ਕਿ ਕਿਤੇ ਬਾਹਰ ਕੀ ਵਾਪਰ, ਅਸੀਂ ਆਪਾਂ ਇੱਥੇ ਬੈਠੇ ਹਾਂ, ਗੇਟ ਤੋਂ ਬਾਹਰ ਕੀ ਹੁੰਦਾ ਸਾਨੂੰ।
ਨਹੀਂ, ਇਸ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਲੈ ਰਹੇ ਹੋ?
ਨਹੀਂ, ਜਿਹੜੀ ਘਟਨਾ ਦਾ ਪਤਾ ਹੀ ਨਹੀਂ, ਕਹਿਣ ਦਾ ਭਾਵ ਗੱਲ ਸਮਝੋ।
ਨਹੀਂ ਚਲੋ, ਮੈਂ ਤੁਹਾਨੂੰ ਦੱਸ ਰਿਹਾ ਵੀ ਇੱਥੇ ਸ਼੍ਰੀ ਸਾਹਿਬ ਲੱਥੇ ਤੁਹਾਡੇ।
ਇੱਥੋਂ ਦੇ ਨਿਯਮ ਦੇਖੋ, ਪੁਲਿਸ ਦਾ ਕੀ ਨਿਯਮ ਹੈ ਜਾਂ ਕਿੱਦਾਂ ਕੋਈ ਬੰਦਾ ਆ ਜਾ ਸਕਦਾ, ਗੱਲ ਸਮਝੋ ਨਾ, ਪਰ ਇੱਥੋਂ ਦੇ ਨਿਯਮਾਂ ਦਾ ਮੈਨੂੰ ਨਹੀਂ ਪਤਾ। ਹਰ ਗੱਲ ਦਾ ਲਾਲ ਆਰਡਰ ਹੈ, ਜਿਵੇਂ ਹੁਣ ਇਟਲੀ ਦੇ ਕਾਨੂੰਨ ਹੈ, ਤੁਹਾਨੂੰ ਇਟਲੀ ਵਾਲਿਆਂ ਨੂੰ ਪਤਾ ਹੈ।
ਠੀਕ ਹੈ।
ਆਪਣੇ ਨਹੀਂ, ਆਪਣੇ ਇੰਡੀਆ ਦੇ ਹੋਰ ਕਾਨੂੰਨ ਹੈ, ਇਟਲੀ ਦੇ ਹੋਰ ਕਾਨੂੰਨ ਹੈ।
ਨਹੀਂ ਚਲੋ ਅਸੀਂ
ਉਹ ਤਾਂ ਉਹ ਜਾਣਨ, ਪੁਲਿਸ ਜਾਣੇ ਜਾਂ ਜੋ ਪਹਿਰੇਦਾਰ, ਸਾਨੂੰ ਨਹੀਂ ਪਤਾ ਕੀ ਹੈ। ਇਹ ਤੇ ਸਾਡੇ ਤੁਸੀਂ ਵਿਉਂ ਨਾ ਲਓ ਜੀ।
ਨਹੀਂ, ਤੁਸੀਂ ਮਤਲਬ ਇਹਦੀ ਨਿਖੇਧੀ ਤਾਂ ਕਰ ਸਕਦੇ ਆ ਕਿ ਨਹੀਂ?
ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਕਰੋ ਪਹਿਲਾਂ, ਮੈਨੂੰ ਪਤਾ ਹੀ ਨਹੀਂ ਇੱਥੋਂ ਦਾ ਲਾਅ ਐਂਡ ਦਾ ਕੀ ਕੀ ਹੈ। ਹੁਣ ਕੋਈ ਕਾਨੂੰਨ ਹੈ ਕਿਤੇ ਦਾ, ਸਰਕਾਰ ਦਾ ਜਾਂ ਕੀ ਹੈ, ਵੀ ਉਹ ਇਦਾਂ ਕੀ ਆ ਸਕਦਾ ਲਵੇ, ਜਾ ਸਕਦਾ, ਨਹੀਂ ਸਕਦਾ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਫਿਰ ਤੁਹਾਡੇ 'ਤੇ ਰਾਤੀ ਮੇਰੇ ਹਿਸਾਬ ਨਾਲ ਇੱਕ ਹਮਲਾ ਵੀ ਹੋਇਆ ਵਾ ਜਦੋਂ ਤੁਸੀਂ ਆਟੋ 'ਤੇ।
ਹਮਲਾ ਤਾਂ ਇਦਾਂ ਹੈ, ਮਤਲਬ ਕਹਿ ਲਓ ਵੀ ਹੁਣ ਗੱਡੀਆਂ ਆਉਂਦੀਆਂ, ਗੱਡੀ ਨੂੰ ਦੇਖੋ ਆਪਾਂ ਕਹ ਲਓ ਮੇਨ ਹਾਈਵੇ ਕਹਿ ਲਓ, ਮੈਨੂੰ ਤਾਂ ਪਤਾ ਨਹੀਂ ਤੁਸੀਂ ਕੀ ਲਫ਼ਜ਼ ਬੋਲਦੇ ਹੋ, ਵੀ ਆਪਾਂ ਗੱਡੀ ਨੂੰ ਕੱਟ ਮਾਰਨਾ, ਪਿੱਛੋਂ ਕਿੰਨੀਆਂ ਗੱਡੀਆਂ ਵੱਜ ਸਕਦੀਆਂ, ਕਿੰਨੇ ਦਾ ਨੁਕਸਾਨ ਹੋ ਸਕਦਾ, ਕਿੱਡੀ ਮੂਰਖਤਾ ਹੈ।
ਚਲੋ ਜੋ ਵੀ ਵਿਵਾਦ ਹੋਇਆ ਉਹਦੇ ਤੋਂ ਹਟ ਕੇ ਤੁਸੀਂ ਇੱਥੇ ਮੇਰੇ ਹਿਸਾਬ ਨਾਲ 6 ਕਿ 7 ਦੀਵਾਨ ਲਾਏ ਹੋ, 6 ਲਾਏ, ਹਾਂਜੀ।
ਛੇ ਛੇ ਦਵਾਂ ਲਾਏ ਛੇ।
ਅਤੇ ਇਟਲੀ ਦੀਆਂ ਸੰਗਤਾਂ ਨੂੰ ਜਿਨ੍ਹਾਂ ਨੇ ਤੁਹਾਨੂੰ ਸੁਣਿਆ ਜਾਂ ਜਿਨ੍ਹਾਂ ਨੇ ਵਿਰੋਧ ਵੀ ਕੀਤਾ, ਉਹਨਾਂ ਨੂੰ ਕੀ ਮੈਸੇਜ ਦੇ ਕੇ ਜਾਣਾ ਚਾਹੋਗੇ?
ਦੇਖੋ, ਜੋ ਸੁਣੇ 100% ਸੰਗਤ ਸੈਟੀਸਫਾਈ ਹੈ, ਜੇ ਨਹੀਂ ਤਾਂ ਮੈਨੂੰ ਦੱਸ ਦਿਓ। ਕਿਸੇ ਨੂੰ ਮੈਂ ਕਿਹਾ ਦੇਖੋ ਅੱਜ ਵੀ ਭਾਈ ਬਾਅਦ 'ਚ ਮੈਨੂੰ ਪੁੱਛ ਲਿਓ, ਕਿਸੇ ਨੂੰ ਸ਼ੰਕਾ ਰਹਿ ਗਿਆ, ਕਿਉਂਕਿ ਅਸੀਂ ਗੁਰਬਾਣੀ ਚੋਂ ਇੱਕ ਨਹੀਂ ਕਈ ਕੀ ਪ੍ਰਮਾਣ ਦਿੰਦੇ ਹਾਂ। ਤੇ ਮੰਨ ਲਓ ਹੁਣ ਤੁਸੀਂ ਵੀ ਕਿਸੇ ਦੀ ਛੱਡੋ, ਤੁਸੀਂ ਵੀ ਪੂਰਾ ਸੁਣੋਗੇ, ਤੁਹਾਨੂੰ ਕੋਈ ਕਨਫਿਊਜ਼ਨ ਰਹਿਣੀ ਨਹੀਂ। ਕਿਉਂ ਨਹੀਂ ਰਹਿਣੀ? ਕਿਉਂਕਿ ਗੁਰੂ ਜੀ ਦੀ ਬਾਣੀ ਕੋਈ ਸ਼ੰਕਾ ਰਹਿਣ ਨਹੀਂ ਦਿੰਦੀ। ਮੈਂ ਨਹੀਂ ਸ਼ੰਕੇ ਦੂਰ ਕਰਨੀ, ਗੁਰੂ ਦੀ ਬਾਣੀ ਸ਼ੰਕੇ ਦੂਰ ਕਰਦੀ ਹੈ ਉਹ। ਤੇ ਜਿਹੜਾ ਵਿਰੋਧ ਹੈ, ਵਿਰੋਧ ਵਾਲੇ ਅਸੀਂ ਇਹੀ ਕਹਾਂਗੇ ਭਾਈ ਗੱਲ ਨੂੰ ਪੂਰੀ ਨੂੰ ਸੁਣੋ, ਪੂਰੀ ਗੱਲ ਨੂੰ ਸਮਝੋ, ਸਮਝ ਤਾਂ ਆਈ ਰਹੀ ਹੈ। ਤੇ ਜੇ ਹੁਣ ਕੋਈ ਆਪਾਂ ਕੋਣਾ ਮਾਨੂੰ ਕੋਣਾ ਮਾਨੂੰ ਕੋਈ ਚੱਲੀਏ ਤਾਂ ਫਿਰ ਉਹਦਾ ਤਾਂ ਹੁਣ ਹੱਲ ਹੈ ਨਹੀਂ ਨਾ।
ਇਹ ਵਿਰੋਧ ਦਾ ਮੇਨ ਕਾਰਨ ਕੀ ਸੀ?
ਮੇਨ ਕਾਰਨ ਤਾਂ ਵਿਰੋਧ ਵਾਲਿਆਂ ਨੂੰ ਪਤਾ ਹੋ ਸਕਦਾ ਵੀਰ ਮੇਰੇ। ਅਸੀਂ ਤਾਂ ਬਾਣੀ ਦੇ ਆਧਾਰ ਤੇ ਗੱਲ ਕਰਦੇ ਹਾਂ, ਹਰ ਇੱਕ ਸੁਣਨ ਵਾਲਿਆਂ ਦਾ ਕੋਈ ਵਿਰੋਧ ਨਹੀਂ, ਬਾਕੀ ਦਾ ਫਿਰ ਵਿਰੋਧ ਕਰਨ ਵਾਲਿਆਂ ਨੂੰ ਪਤਾ ਵੀ ਵਿਰੋਧ ਦਾ ਕਾਰਨ ਕੀ ਹੈ।
ਠੀਕ ਠੀਕ ਹੈ ਜੀ।
ਹਾਂ, ਭੁੱਲ ਕਿਸੇ ਤੋਂ ਵੀ ਹੋ ਸਕਦੀ ਹੈ।
ਉਹ
ਆਪਾਂ ਅੱਜ ਵੀ ਇਹੀ ਕਿਹਾ ਸਟੇਜ ਤੇ, ਮੈਂ ਕਦੀ ਦਾਅਵਾ ਕੀਤਾ ਇਹ ਪੰਥਪ੍ਰੀਤ ਸਿੰਘ ਕਦੇ ਭੁੱਲ ਨਹੀਂ ਕਰ ਸਕਦਾ। ਕਿਵੇਂ ਕਰੂੰਗਾ? ਕਿਉਂਕਿ ਗੁਰੂ ਦੀ ਬਾਣੀ ਕਹਿੰਦੀ ਹੈ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਪਰ ਭੁੱਲ ਕੀ ਹੁੰਦੀ ਹੈ? ਜਿਹੜੀ ਗਲਤੀ ਧਿਆਨ ਵਿੱਚ ਨਹੀਂ ਆਈ। ਜਾਣਬੁੱਝ ਕੇ ਗਲਤੀ ਕਰਨੀ ਭੁੱਲ ਨਹੀਂ ਹੁੰਦੀ। ਭੁੱਲ ਵੀ ਇੱਕ ਗਲਤੀ ਹੈ, ਪਰ ਜਿਹੜੀ ਧਿਆਨ ਵਿੱਚ ਨਹੀਂ ਆਈ।
ਠੀਕ ਹੈ ਜੀ,
ਤੇ ਮੈਂ ਕਹਿਣਾ ਹੁੰਦਾ ਭਾਈ ਕਿਸੇ ਗੁਣੀ ਗਿਆਨੀ ਦੇ ਧਿਆਨ ਚ ਆ ਗਈ, ਮੇਰੇ ਧਿਆਨ ਚ ਲਿਆ ਦੇ, ਉਹਦੀ ਸੋਧ ਕਰ ਲਾਂਗੇ।
ਠੀਕ ਆ।
ਇੰਨੇ
ਤੁਸੀਂ ਬਹਿ ਕੇ ਵਿਚਾਰ ਕਰਨ ਨੂੰ ਤਿਆਰ ਸੀ ਜੇ ਪੰਜ ਪੰਜ ਸਿੰਘ ਦੋਹਾਂ ਧਿਰਾਂ ਦੇ ਬਹਿ ਕੇ ਤਾਂ?
ਹਾਂ ਬਿਲਕੁਲ। ਤਾਂ ਘਰੋਂ ਵੀ ਮਨਜੀਤ ਸਿੰਘ ਹੋਰੇ ਕਹਿ ਕੇ ਆਏ ਸੀਗੇ ਵੀ ਬਾਜ਼ਾਰ ਦੀ ਗੱਲ ਹੋਵੇ ਤਾਂ ਫੇਰ ਹੈ ਨਾ, ਵੀ ਹੁਣ ਡੂਢ 200 ਦਾ ਬਾਜ਼ਾਰ ਨਹੀਂ ਹੁੰਦੀ ਉਦੋਂ, ਉੱਥੇ ਉਦੋਂ ਬੈਠੇ 2-2.5 ਘੰਟੇ ਆਸੇ ਪਾਸੇ ਵਾਲੇ ਹੋਰ ਹੀ ਤਰ੍ਹਾਂ ਗੱਲਾਂ ਕਰੀ ਗਏ, ਹੋਰ ਹੀ ਰੌਲਾ ਪਾਈ ਗਏ। ਵਿਚਾਰ ਤਾਂ ਪੰਜ ਚਾਰ ਉਹ ਵੀ ਜਾਣਕਾਰ ਬੰਦੇ ਬੈਠਣਗੇ ਨਾ। ਮੰਨ ਲਓ ਇੱਕ ਉਦਾਹਰਨ ਲੈ ਲਓ ਵੀ ਮੰਨ ਲਓ ਆਹ ਵੀਰ ਹੈ, ਇੱਕ ਉਦਾਹਰਨ ਦੇ ਤੌਰ ਤੇ ਮੈਂ ਕਹਿ ਰਿਹਾ, ਮੰਨ ਲਓ ਉਹਨੇ ਜਪਜੀ ਸਾਹਿਬ ਦਾ ਪਾਠ ਵੀ ਨਹੀਂ ਕੀਤਾ, ਹੁਣ ਇਹ ਮੈਨੂੰ ਪੁੱਛੇ ਕੋਈ ਗੱਲਾਂ ਜਾਂ ਵਿਚਾਰ, ਮੈਂ ਪੁੱਛੂੰ ਵੀਰ ਤੈਨੂੰ ਪਤਾ ਹੈ ਬਾਣੀ? ਇਹ ਕਹੂ ਨਹੀਂ। ਚੱਲ ਮੈਨੂੰ ਕਹੂੰ ਵੀ ਤੇਰੀ ਮੈਂ ਜਵਾਬ ਵੀ ਦੇ ਦੂੰ, ਪਰ ਤੈਨੂੰ ਕੀ ਪਤਾ ਫਿਰ ਮੈਂ ਠੀਕ ਜਵਾਬ ਦਿੱਤਾ ਕਿ ਗਲਤ ਦਿੱਤਾ। ਚੱਲ ਮੰਨ ਲਓ ਜਵਾਬ ਵੀ ਦੇ ਦੂੰ। ਵੀ ਜਾਣਕਾਰ ਬੰਦੇ ਹੀ ਬਹਿੰਦੇ ਹੁੰਦੇ ਆ ਵਿਚਾਰ ਕਰਨ, ਜਾਣਕਾਰ ਬੰਦੇ ਪੰਜ ਚਾਰ ਬੈਠਣ ਤੇ ਇਹ ਤਾਂ ਹੁੰਦਾ ਨਹੀਂ ਵੀ ਭੀੜਾਂ ਵਿਚਾਰ ਕਰਦੀਆਂ ਹੁੰਦੀਆਂ ਜਾਂ ਕੋਈ ਆਪਾਂ ਕਹਿ ਲਓ ਝਗੜਾ ਕਰਨਾ, ਝਗੜਿਆਂ ਨਾਲ ਵਿਚਾਰ ਨਹੀਂ ਹੁੰਦੇ।
ਇੱਕ ਮੇਰਾ ਛੋਟਾ ਜਿਹਾ ਸਵਾਲ ਆ ਹੋਰ ਤੁਹਾਨੂੰ, ਸ਼ਾਇਦ ਤੁਸੀਂ ਮੈਨੂੰ ਜਵਾਬ ਇਹੀ ਦਿਓਗੇ, ਮੈਨੂੰ ਨਹੀਂ ਸੀ ਪਤਾ, ਹੈ ਨਾ। ਜਿੱਦਣ ਲਾਦੀ ਸਪੋਲੀ ਦੇ ਵਿੱਚ ਦੀਵਾਨ ਹੋ ਰਿਹਾ ਸੀਗਾ, ਤੁਸੀਂ ਕਥਾ ਕਰ ਜਿੱਥੇ ਰੋਮ
ਲਾਦੀ ਸਪੋਲੀ ਕਿਹਨੂੰ ਕਹਿੰਦੇ? ਮੈਨੂੰ ਥੋੜਾ ਜਿਹਾ ਨੌਲੇਜ ਦਿਓ।
ਰੋਮ ਜਿੱਥੇ ਆਪਾਂ ਗਏ ਸੀ ਪਹਿਲੇ ਦਿਨ ਸੋਮਵਾਰ ਕੀਤਾ।
ਦੇ ਪਹਿਲੇ ਦੀਵਾਨ 'ਚ,
ਪਹਿਲੇ ਸੋਮਵਾਰ।
ਪਹਿਲੇ ਦੀਵਾਨ 'ਚ, ਠੀਕ ਹੈ।
ਤੇ ਉੱਥੇ ਦੋਸ਼ ਲੱਗ ਰਿਹਾ ਜੀ ਬੜੇ ਜ਼ਿਆਦਾ ਸਿੰਘਾਂ ਤੇ ਵੀ ਜਿਹੜੇ ਉਹ ਸ਼ਰਾਬ ਪੀ ਕੇ ਆਏ ਹੋਏ ਸੀ। ਤੁਹਾਨੂੰ ਕੁਛ ਇੱਦਾਂ ਦਾ ਲੱਗਾ ਵੀ ਸੰਗਤ ਦੇ ਵਿੱਚ ਇੱਦਾਂ ਦੇ ਸਿੰਘ ਬੈਠੇ ਆ ਜਿਨ੍ਹਾਂ ਨੇ ਕੋਈ ਨਸ਼ਾ ਕੀਤਾ ਹੋਵੇ ਜਾਂ ਸ਼ਰਾਬ ਕੀਤੀ?
ਨਹੀਂ, ਮੈਨੂੰ ਇਹ ਦੱਸੋ ਪਿਆ, ਦੇਖੋ ਮੇਰੀ ਗੱਲ ਸੁਣੋ ਵੀਰ, ਮੈਂ ਨਮਸਕਾਰ ਕਰਕੇ ਕਿੱਥੇ ਬਹਿ ਗਿਆ? ਸਟੇਜ ਤੇ ਬਹਿ ਗਿਆ।
ਹਾਂਜੀ
ਮੈਂ ਤਾਂ ਕਿਸੇ ਨੂੰ ਮਿਲੇ ਨਹੀਂ ਜਾਂ ਕਿਸੇ ਨੇ ਫਿਰ ਗੱਲ ਫਿਰ ਉੱਥੇ ਹੀ ਆਊ, ਤੁਸੀਂ ਕਹੋਗੇ ਇਹ ਸੱਚ ਹੈ ਕਿ ਮੈਨੂੰ ਨਹੀਂ ਪਤਾ? ਇਹ ਤਾਂ ਸੱਚ ਹੈ।
ਬਿਲਕੁਲ ਸਹੀ ਗੱਲ ਹੈ।
ਹਾਂ, ਇਹ ਕਿੱਦਾਂ ਕੋਈ ਕਰ ਸਕਦਾ, ਕਿੱਦਾਂ ਕੋਈ ਇੱਦਾਂ ਹੀ ਕਹਿ ਸਕਦਾ?
ਹਾਂਜੀ।
ਹੁਣ ਆਹ ਵੀਰ ਖੜੇ ਨੇ, ਕੋਈ ਇੱਦਾਂ ਹੀ ਕਹਦੇ ਇਹ ਤਾਂ ਜੀ ਨਸ਼ਾ ਵਰਤ ਕੇ ਆਇਆ ਜਾਂ ਹੋਰ, ਉਹਦਾ ਪ੍ਰੂਫ ਤਾਂ ਹੁੰਦਾ ਨਾ। ਬਾਕੀ ਉਹਦਾ ਫਿਰ ਉਹ ਤਾਂ ਉਹੀ ਕਹੂੰਗਾ ਵੀ ਜਿਹਨੇ ਲਾਇਆ, ਜਿਹਤੇ ਲਾਇਆ, ਹੋਰ ਲਾਇਆ, ਉਹ ਜਵਾਬ ਦੇ ਰਹੇ ਨੇ। ਅੱਜ ਵੀ ਤੁਹਾਡੇ ਸਾਹਮਣੇ ਉਹਨਾਂ ਨੇ ਜਵਾਬ ਦਿੱਤੇ ਆ ਵੀ ਉਹ ਤਾਂ ਕਹਿੰਦੇ ਵੀ ਅਸੀਂ ਪ੍ਰਸ਼ਾਦਾ ਛਕ ਲਿਆ ਗੁਰੂ ਕੇ ਲੰਗਰ ਦਾ, ਉਹ ਅਸੀਂ ਤਾਂ ਵੀ ਨਹੀਂ ਡਰਿੰਕ ਕਰਦੇ। ਤੁਹਾਡੇ ਸਾਹਮਣੇ ਸਟੇਜ ਤੋਂ ਗੱਲਾਂ ਕੀਤੀਆਂ ਵੀ ਤੁਹਾਡੇ ਇੱਥੇ ਤੁਸੀਂ ਰਹਿਣਾ, ਤੁਹਾਨੂੰ ਚੰਗੀ ਤਰ੍ਹਾਂ ਇੱਕ ਦੂਜੇ ਨੂੰ ਜਾਣਦੇ ਹੋ।
ਹਾਂਜੀ।
ਮੈਂ ਤਾਂ ਇੱਥੇ ਰੋਮ 'ਚ ਪਹਿਲੀ ਵਾਰ ਪ੍ਰਚਾਰ ਕਰਨਾ ਹੈ, ਤੁਸੀਂ ਤਾਂ ਜਾਣਦੇ ਹੋ ਇੱਕ ਦੂਜੇ ਨੂੰ ਨੌਜਵਾਨ ਸਾਰੇ।
ਨਹੀਂ, ਮੈਂ ਕਿਹਾ ਸ਼ਾਇਦ ਤੁਹਾਨੂੰ ਲੱਗਾ ਹੋਵੇ ਕਿਸੇ ਨੇ ਕੀਤਾ ਜਾਂ ਨਹੀਂ ਕੀਤਾ।
ਨਹੀਂ, ਮੈਨੂੰ ਇੱਦਾਂ ਕੁਛ ਨਹੀਂ ਲੱਗਾ ਨਾ, ਬਿਲਕੁਲ ਨਹੀਂ, ਮੈਨੂੰ ਕੁਛ ਨਹੀਂ ਲੱਗਿਆ।